ਉੱਥੇ ਜ਼ਬਰਦਸਤੀ ਉਹਨਾਂ ਦੇ ਕੋਲੋਂ ਝੰਡੇ ਲਵਾਏ ਜਾਂਦੇ ਨੇ ਗੁੰਡਾਗਰਦੀ ਕਰਕੇ ਜ਼ਬਰਦਸਤੀ ਜਿਹੜੇ ਉਹਨਾਂ ਦੇ ਰਾਹ ਰੋਕੇ ਜਾਂਦੇ ਨੇ ਔਰ ਫਿਰ ਇਹ ਤੌਮਤਾ ਨਾਲ ਦੀ ਨਾਲ ਕਿਉਂਕਿ ਜਿਹੜਾ ਵੀ ਕੋਈ ਐਕਸ਼ਨ ਕਰਨਾ ਹੈ ਫਿਰ ਉਹਨੂੰ ਜਸਟੀਫਾਈ ਵੀ ਕਰਨਾ ਹੁੰਦਾ ਨਾਲ ਦੀ ਨਾਲ ਇਹ ਤੌਮਤਾ ਲਾਈਆਂ ਜਾਂਦੀਆਂ ਵੀ ਪੰਜਾਬ ਦੇ ਨੌਜਵਾਨ ਇੱਧਰ ਆਉਂਦੇ ਨੇ ਹੁੱਲੜਬਾਜੀ ਕਰਦੇ ਨੇ ਇਹ ਨਸ਼ੇ ਕੀਤੇ ਹੁੰਦੇ ਨੇ ਇਹਨਾਂ ਨੇ ਇਹ ਆ ਕਰਦੇ ਨੇ ਉਹ ਕਰਦੇ ਨੇ ਹੋਰ ਤੇ ਇਹ ਸੌ ਝੂਠ ਮਾਰ ਲੈਣ ਤੇ ਅਸੀਂ ਮੰਨ ਲੀਏ ਪਰ ਨਸ਼ੇ ਵਾਲੇ ਗੱਲ ਨੂੰ ਸਵਕਾਰ ਕਰਨਾ ਸਾਡੇ ਵਾਸਤੇ ਇੱਕ ਹਸਨਾ ਜ਼ਹਿਰ ਖਾਨ ਬਰਾਬਰ ਆ ਕਿਉਂਕਿ ਸਾਨੂੰ ਆਪਣੇ ਨੌਜਵਾਨਾਂ ਤੇ ਘੱਟੋ ਘੱਟ ਖੂਨ ਨਾਲ ਤੇ 100% ਦੀ ਯਕੀਨ ਆ ਭਾਵੇਂ ਸਿਰੋਂ ਮੋਨੇ ਨੇ ਭਾਵੇਂ ਪਤਿਤ ਨੇ ਤੇ ਭਾਵੇਂ ਕੁਝ ਹੋ ਰਿਹਾ ਪਰ ਸਾਡੇ ਨੌਜਵਾਨਾਂ ਦੇ ਵਿੱਚ ਇਹ ਗੱਲ ਹੈ ਕਿ ਗੁਰੂ ਦਾ ਅਦਬ ਪੂਰਾ ਆ ਤੇ ਜਦੋਂ ਗੁਰੂ ਘਰ ਜਾਂਦੇ ਨੇ ਤੇ ਨਸ਼ਾ ਕਰਕੇ ਨਹੀਂ ਜਾਂਦੇ ਇਹ ਹੋ ਜੇਗੀ ਜੇ ਤੁਹਾਨੂੰ ਸੰਤਾਂ ਦੇ ਝੰਡੇ ਤੋਂ ਤਕਲੀਫ ਆ ਹਿਮਾਚਲੀਆਂ ਨੂੰ ਤਾ ਤੁਸੀਂ ਕਹਿੰਦੇ ਹੋ ਵੀ ਸੰਤਾ ਦਾ ਝੰਡਾ ਸਾਨੂੰ ਚੁਭਦਾ ਆ ਜਿੰਨਾ ਤੁਹਾਨੂੰ ਸੰਤਾ ਦਾ ਝੰਡਾ ਚੁਭਦਾ ਸ਼ਾਇਦ ਇਹ ਤੋਂ ਜ਼ਿਆਦਾ ਸਾਨੂੰ ਤੁਹਾਡੀਆਂ ਗੱਡੀਆਂ ਤੇ ਲੱਗਾ ਤਿਰੰਗਾ ਚੁਭਦਾ ਹੈ ਪਰ ਅਸੀਂ ਕਦੇ ਲਾਇਆ ਤੇ ਨਹੀਂ ਨਾ ਤੁਹਾਡਾ ਜਿਸ ਤਿਰੰਗੇ ਦੀ ਆੜੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਆਇਆ ਤੁਸੀਂ ਇਹ ਸੋਚੋ ਸਾਨੂੰ ਉਹ ਕਿੰਨਾ ਚੁਭਦਾ ਹੋਗਾ ਪਰ ਅਸੀਂ ਜ਼ਬਰਦਸਤੀ ਕਿਸੇ ਦਾ ਲਾਇਆ ਨਹੀਂ ਤੁਸੀਂ ਆਪਣੇ ਮੁਲਕ ਦੀ ਦੇਸ਼ ਭਗਤੀ ਕਰਨੀ ਹੈ ਕਰੋ ਕੌਣ ਮਨਾ ਕਰਦਾ ਹੈ ਤੁਹਾਨੂੰ ਪਰ ਜਿਹਦੇ ਉੱਤੇ ਸਾਡੀ ਆਸਤਾ ਹੈ ਤੁਸੀਂ ਸਾਨੂੰ ਜੇ ਧੱਕੇ ਦੇ ਨਾਲ ਉਹਨਾਂ ਦੀ ਬੇਦਬੀ ਕਰੋਗੇ ਉਹਨਾਂ ਦਾ ਨਰਾਦਰ ਕਰੋਗੇ ਤੇ ਫਿਰ ਵਾਪਸੀ ਜਵਾਬ ਲੈਣ ਲਈ ਤਿਆਰ ਰਹਿਣਾ ਚਾਹੀਦਾ ਔਰ ਇਸੇ ਜਵਾਬ ਦੇ ਤਹਿਤ ਪਰਸੋਂ ਦਲ ਖਾਲਸਾ ਵੱਲੋਂ ਇੱਕ ਕਦਮ ਚੁੱਕਿਆ ਗਿਆ ਸੀ ਕਿ ਜੇ ਹਿਮਾਚਲ ਦੇ ਵਿੱਚ ਸੰਤਾਂ ਦੀ ਫੋਟੋ ਨੂੰ ਲੈ ਕੇ ਜਾਣਾ ਬੈਨ ਹੈ ਤਾਂ ਤੁਸੀਂ ਉੱਥੇ ਸਾਡੇ ਬੰਦਿਆਂ ਨੂੰ ਉਹਨਾਂ ਦਾ ਝੰਡਾ ਲੈ ਕੇ ਨਹੀਂ ਜਾਣ ਦੇਣਾ ਤੇ ਫਿਰ ਹਿਮਾਚਲ ਚਲਚੋਬ ਵੜਨ ਲੱਗਿਆ ਤੁਹਾਨੂੰ ਇਹ ਕੰਪਲਸਰੀ ਕਰਨਾ ਪਏਗਾ ਕਿਉਂਕਿ ਅਸੀਂ ਪੰਜਾਬ ਦੇ ਲੋਕ ਸੰਤਾਂ ਨੂੰ ਸੰਤ ਵਾਂਗੂ ਵੇਖਦੇ ਆ ਪੁੱਜਦੇ ਆ ਉਹਨਾਂ ਸਾਡੇ ਹੱਕਾਂ ਦੀ ਰਾਖੀ ਕੀਤੀ ਆ ਉਹ ਜਿਹੜੇ ਲੜੇ ਨੇ ਸ਼ਹੀਦ ਹੋਏ ਨੇ ਤੇ ਫਿਰ ਜੇ ਤੁਹਾਡੇ ਉਧਰ ਬੈਣ ਆ ਤੇ ਫਿਰ ਇੱਧਰ ਤੁਹਾਨੂੰ ਲਾ ਕੇ ਆਉਣਾ ਪਏਗਾ ਇਹ ਮੈਸੇਜ ਦੇਣ ਦੇ ਲਈ ਅਸੀਂ ਹਿਮਾਚਲ ਰੋਡ ਵੇਚਦੀਆਂ ਜਿਹੜੀਆਂ ਬੱਸਾਂ ਸੀ ਜਾਂ ਉਹਨਾਂ ਦੇ ਜਿਹੜੇ ਪ੍ਰਾਈਵੇਟ ਵਹੀਕਲ ਸੀ ਉਹਨਾਂ ਦੇ ਉੱਤੇ ਲਾਇਆ ਪਰ ਅਸੀਂ ਕਿਸੇ ਨਾਲ ਭੰਨ ਤੋੜ ਨਹੀਂ ਕੀਤੀ ਉਥੇ ਵੀ ਅਸੀਂ ਸਿਰਫ ਲਾਈ ਆ ਫੋਟੋ ਦੱਸਣ ਲਈ ਵੀ ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ ਸੰਤਾਂ ਪਰ ਕਿਸੇ ਦੇ ਗੱਡੀ ਦੇ ਵਿੱਚ ਲੱਗੇ ਤਰੰਗੇ ਨੂੰ ਲਾ ਕੇ ਪੈਰਾਂ 'ਚ ਨਹੀਂ ਰੋਲਿਆ ਜਿਹੜਾ ਕਿ ਹਿਮਾਚਲ ਚੋ ਰਿਆ ਸੋ ਜੇ ਉਥੇ ਤੱਕ ਮਜਬੂਰ ਕੀਤਾ ਜਾਏਗਾ ਸਾਡੇ ਲੋਕਾਂ ਨੂੰ ਤੇ ਮੈਂ ਸਰਕਾਰ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਹੈ ਹਿਮਾਚਲ ਦੇ ਨੂੰ ਵੀ ਔਰ ਪੰਜਾਬ ਦੇ ਨੂੰ ਵੀ ਕਿ ਜੇ ਉਹੋ ਜਿਹੇ ਬੰਦੇ ਜਿਹੜੇ ਉਹ ਸ਼ੁਰੂ ਕੀਤੀ ਸੀ ਗੱਲ ਕੀ ਨਾ ਇਹਦਾ ਅਮਨਸੂਦਵਾਰ ਕੇ ਬੰਦੇ ਜੇ ਉਹੋ ਜਿਹੇ ਬੰਦਿਆਂ ਨੂੰ ਤੁਸੀਂ ਸਮਾਂ ਰਹਿੰਦੇ ਨਾ ਤਾਂ ਨਹੀਂ ਪਾਓਗੇ ਤੇ ਫਿਰ ਇਹ ਲੜਾਈ ਵੱਡੀ ਹੁੰਦੀ ਜਾਏਗੀ ਤੇ ਜਦੋਂ ਲੜਾਈ ਵੱਡੀ ਹੋਏਗੀ ਨਾ ਫਿਰ ਫੌਲ ਪੇਲੇ ਹੋਏਗਾ ਇਹਦੇ ਵਿੱਚ ਕੋਈ ਤੀਸਰਾ ਇਹਦੇ ਵਿੱਚ ਆ ਕੇ ਆਪਣੇ ਮੁਤਾਬਕ ਸ਼ਰਾਰਤ ਵੀ ਕਰੇਗਾ ਔਰ ਇਹੋ ਜੀ ਇੱਕ ਘਟਨਾ ਖਰੜ ਵਾਪਰੀ ਫਿਰ ਇਹ ਹੁੰਦਾ ਆ ਇਹ ਜੰਗਾ ਵਿੱਚ ਫਿਰ ਐਵੇਂ ਹੋਏਗਾ ਅਸੀਂ ਜੋ ਕੀਤਾ ਸੀ ਅਸੀਂ ਆਪਣਾ ਚਿਹਰਾ ਬਖਾਲ ਕੇ ਕੀਤਾ ਕੈਮਰੇ ਤੇ ਅਨਾਉਂਸ ਕਰਕੇ ਕੀਤਾ ਕਿਉਂ ਕਰਨ ਜਾ ਰਹੇ ਉਹਦੇ ਲਈ ਕੀਤਾ ਸਾਰਾ ਕੁਝ ਦੱਸ ਕੇ ਸਾਰੀ ਦੁਨੀਆ ਦੇ ਸਾਹਮਣੇ ਕੀਤਾ ਪਰ ਜਿਹੜੀ ਖਰੜ ਘਟਨਾ ਵਾਪਰੀ ਆ ਉਹਦਾ ਸਾਚ ਅਜੇ ਤੱਕ ਸਾਹਮਣੇ ਨਹੀਂਗਾ ਬੰਦੇ ਆਏ ਨੇ ਮੂੰਹ ਲਗਾ ਕੇ ਨੰਬਰ ਪਲੇਟਾਂ ਲਗਾ ਕੇ ਬੱਸ ਦੇ ਸ਼ੀਸ਼ੇ ਭੰਨ ਕੇ ਚਲੇ ਗਏ ਨੇ ਸੋ ਇਹ ਫੌਲ ਪਲੇ ਆ ਹੋ ਸਕਦਾ ਜਿਹੜਾ ਫੌਲ ਹੁੰਦਾ ਹੈ ਉਹ ਕਈ ਵਾਰੀ ਸਾਡੇ ਵਾਲੇ ਪਾਸੇ ਵੀ ਹੋ ਸਕਦਾ ਤੇ ਦੂਸਰੇ ਪਾਸੇ ਵੀ ਹੋ ਸਕਦਾ ਸੋ ਇਹਦੇ ਵਿੱਚ ਇਹ ਕਮੈਂਟ ਕਰਨਾ ਕਿ ਪਤਾ ਨਹੀਂ ਇਹ ਕਿੰਨੇ ਕੀਤਾ ਇਹ ਹੀ ਬਿਲਕੁਲ ਸਹੀ ਆ ਹੋ ਸਕਦਾ ਜੇ ਪਹਾੜੀ ਰਾਜੇ ਦੇ ਵਾਰਸਾਂ ਨੇ ਫੇਰ ਸਾਡੇ ਨਾਲ ਜੰਗ ਜੁੱਦ ਲੜਨੇ ਨੇ ਤੇ ਉਹਦੇ ਵਿੱਚ ਸਰਕਾਰਾਂ ਨੂੰ ਸੱਦੇ ਦੇ ਕੇ ਸਾਡੇ ਖਿਲਾਫ ਲਿਆਉਣਾ ਆ ਤੇ ਇਹ ਯਾਦ ਰੱਖਣ ਜੇ ਤੁਹਾਡੇ ਅੰਦਰੋਂ ਪਾੜੀ ਰਾਜਾਂ ਦੀ ਰੂਹ ਨਹੀਂ ਗਈ ਤੇ ਸਾਡੇ ਅੰਦਰੋਂ ਵੀ ਗੁਰੂ ਗੋਬਿੰਦ ਸਿੰਘ ਦੀ ਨਹੀਂ ਗਈ ਤੇ ਜਿਹੜੀਆਂ ਬੱਸਾਂ ਦਾ ਰੂਟ ਕੈਨਸਲ ਕੀਤੇ ਗਏ ਨੇ ਸਸਪੈਂਡ ਕੀਤੇ ਗਏ ਨੇ ਉਹਦੇ ਵਿੱਚ ਜਿਹੜੀ ਹੁਣ ਲੇਟੈਸਟ ਅਪਡੇਟ ਆਈ ਆ ਉਹ ਇਹ ਆਈ ਆ ਕਿ ਹਿਮਾਚਲ ਦੇ ਸੀਐਮ ਨੇ ਪੰਜਾਬ ਦੇ ਸੀਐਮ ਦੇ ਨਾਲ ਗੱਲਬਾਤ ਕੀਤੀ ਤੇ ਪੰਜਾਬ ਦੇ ਸੀਐਮ ਸਾਹਿਬ ਨੇ ਇਹ ਕਿਹਾ ਵੀ ਅਸੀਂ ਤੁਹਾਡੀਆਂ ਬੱਸਾਂ ਨੂੰ ਸਕਿਉਰਿਟੀ ਪ੍ਰੋਵਾਈਡ ਕਰਾਂਗੇ ਇਹਨਾਂ ਦਾ ਧਿਆਨ ਰੱਖਿਆ ਜਾਏਗਾ ਤੇ ਇੱਕ ਸਵਾਲ ਭਗਵੰਤ ਮਾਨ ਸਾਹਿਬ ਤੇ ਵੀ ਆ ਵੀ ਕੀ ਬਰਾਬਰ ਤੇ ਇਸ ਗੱਲ ਦੀ ਜ਼ਿੰਮੇਵਾਰੀ ਵੀ ਲਈ ਆ ਹਿਮਾਚਲ ਦੇ ਕੋਲੋਂ ਵੀ ਜਿਹੜੇ ਸਾਡੇ ਨੌਜਵਾਨ ਇਧਰੋਂ ਸਾਡੇ ਨਿਸ਼ਾਨ ਲਾ ਕੇ ਜਾ ਰਹੇ ਨੇ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਏਗਾ ਜੇ ਤੇ ਬਰਾਬਰ ਤੇ ਲਈ ਆ ਤੇ ਫਿਰ ਮੈਂ ਤੁਹਾਨੂੰ ਇਹ ਵੀ ਦੱਸ ਦਿੰਨਾ ਵੀ ਜੇ ਉਹ ਇਹ ਕੰਮ ਕਰਨਗੇ ਨਹੀਂ ਤੇ ਅਸੀਂ ਇਹ ਕੰਮ ਕਦੀ ਕਰਦੇ ਵੀ ਨਹੀਂ ਇਹ ਤੇ ਉਹ ਕਰਦੇ ਨੇ ਪਹਿਲਾਂ ਹਿਮਾਚਲ ਵਾਲੇ ਸ਼ਰਾਰਤ ਤੇ ਫਿਰ ਸਾਡੇ ਵੱਲੋਂ ਆ ਕੇ ਜਵਾਬ ਆਉਂਦਾ ਸੋ ਗੱਲਾਂ ਨੋ ਸਿਰਫ ਇਸ ਗੱਲ ਤੱਕ ਸੀਮਤ ਰੱਖਣਾ ਵੀ ਨਹੀਂ ਜੀ ਇੱਕ ਬੰਦੇ ਦੀ ਫੋਟੋ ਲਾ ਕੇ ਚਲੇ ਗਏ ਉਹਦੇ ਨਾਲ ਪੂਰਾ ਮਸਲਾ ਸਮਝ ਨਹੀਂ ਆਏਗਾ ਸਾਡੇ ਲੋਕਾਂ ਨੂੰ ਵੀ ਅਸੀਂ ਕਿਉਂ ਲਾਉਨੇ ਆ ਤੇ ਕਿਉਂ ਜਾਣੇ ਆ ਕਿਉਂਕਿ ਸਾਡੇ ਬੰਦੇ ਵੀ ਕਹਿ ਦਿੰਦੇ ਯਾਰ ਫਿਰ ਤੁਸੀਂ ਲਾ ਕੇ ਜ਼ਰੂਰੀ ਜਾਣੀ ਆ ਤੋ ਉਧਰ ਚਲੇ ਜਾਓ ਗੱਲ ਝੰਡੇ ਦੀ ਨਹੀਂਗੀ ਗੱਲ ਉਸ ਝੰਡੇ ਦੇ ਮਗਰ ਪਏ ਇਤਿਹਾਸ ਦੀ ਭਾਵਨਾ ਦੀ ਆ ਸੰਘਰਸ਼ ਦੀ ਆ ਸਾਡੀ ਪਛਾਣ ਦੀ ਆ ਜੇ ਅੱਜ ਵੀ ਇਸ ਚੀਜ਼ ਨੂੰ ਡੱਕਣਾ ਚਾਹੁੰਦੇ ਹੋ ਵੀ ਇਹ ਚੀਜ਼ ਇੱਥੇ ਰੁਕ ਜੇ ਤੇ ਇਹਦੋਂ ਪਹਿਲਾਂ ਕਿ ਹਿਮਾਚਲ ਸਰਕਾਰ ਇਹ ਕਵੇ ਕਿ ਇਧਰ ਵਾਲੇ ਬੰਦਿਆਂ ਤੇ ਐਕਸ਼ਨ ਕੀਤਾ ਜਾਵੇ ਉਹਨੂੰ ਆਪਣੇ ਉਸ ਸਰਾਰਤੀ ਅਨਸਰ ਦੇ ਉੱਤੇ ਐਕਸ਼ਨ ਲੈ ਲੈਣਾ ਚਾਹੀਦਾ ਉਹਦੇ ਤੇ ਜਿਹੜੀ ਆਪਣਾ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ ਅਮਨ ਸੂਦ ਦੇ ਉੱਤੇ ਉਹਦੇ ਕੋਲ ਕੋਈ ਰਾਈਟ ਨਹੀਂ ਕੋਈ ਅਧਿਕਾਰ ਨਹੀਂ ਹੈ ਕਾਨੂੰਨੀ ਵੀ ਉਹ ਰਾਹ ਚ ਕਿਸੇ ਨੂੰ ਡੱਕ ਕੇ ਇਹਦਾ ਕਰੇ ਪਰ ਜੇ ਸਰਕਾਰ ਚਾਹੁੰਦੀ ਆ ਵੀ ਇਹ ਗੱਲ ਅੱਗੇ ਨਾ ਵਧੇ ਤੇ ਪਹਿਲਾਂ ਉਹਦੇ ਦਾ ਕਾਨੂੰਨੀ ਕਾਰਵਾਈ ਹੋਵੇ ਤੇ ਫਿਰ ਅੱਗੇ ਘਟਨਾ ਰੁਕਣ ਗਈਆਂ ਜੇ ਉਹਦੇ ਤੇ ਕਾਨੂੰਨੀ ਕਾਰਵਾਈ ਉਹਨਾਂ ਦੇ ਆਪਣੇ ਕਾਨੂੰਨ ਦੇ ਮੁਤਾਬਕ ਨਹੀਂ ਹੁੰਦੀ ਤੇ ਫਿਰ ਇਹ ਘਟਨਾਵਾਂ ਇਹਦੇ ਤੋਂ ਅੱਗੇ ਵੀ ਜਾਣਗੀਆਂ ਪ੍ਰਸ਼ਾਸਨ ਸਾਡੀ ਅਪੀਲ ਜੋ ਕੁਝ ਵੀ ਪਰਸੋਂ ਹੋਇਆ ਜਿਹਦੇ ਵਿੱਚ ਸਾਡੇ ਨੌਜਵਾਨਾਂ ਨੇ ਕਦਮ ਚੁੱਕਿਆ ਉਹਦੀ ਜ਼ਿੰਮੇਵਾਰੀ ਦਲ ਖਾਲਸਾ ਦੀ ਇਸ ਗੱਲ ਦੀ ਮੈਂ ਮੀਡੀਆ ਦੇ ਸਾਹਮਣੇ ਜ਼ਿੰਮੇਵਾਰੀ ਲੈਣਾ ਹੈ ਕਿ ਉਹ ਐਕਸ਼ਨ ਸਾਡੇ ਕਹਿੰਦੇ ਆ ਦਲ ਖਾਲਸਾ ਉਸ ਗੱਲ ਦੀ ਜ਼ਿੰਮੇਵਾਰੀ ਲੈਂਦਾ ਹੈ ਜਿਹੜੇ ਬਸਾਂ ਦੇ ਉੱਤੇ ਲਾਏ ਗਏ ਨੇ ਤੇ ਕੱਲ ਨੂੰ ਕਿਸੇ ਦਬਾਹੇ ਹਟਾ ਕੇ ਸਾਡੇ ਉਹਨਾਂ ਨੌਜਵਾਨਾਂ ਦੇ ਘਰਾਂ ਤੱਕ ਪਹੁੰਚਣ ਤੋਂ ਪਹਿਲਾਂ ਤੁਸੀਂ ਸਾਨੂੰ ਫੇਸ ਕਰਕੇ ਜਾਓ। ਉਹ ਨੌਜਵਾਨ ਜਿਨ੍ਹਾਂ ਨੇ ਉਹ ਕੰਮ ਕੀਤਾ ਹੈ ਮੈਂ ਉਹਨਾਂ ਨੂੰ ਵਿਸ਼ਵਾਸ ਦਵਾਣਾ ਅਸੀਂ ਉਹਨਾਂ ਦੇ ਨਾਲ ਖੜੇ ਆ। ਤੇ ਪ੍ਰਸ਼ਾਸਨ ਨੂੰ ਮੈਂ ਇਹ ਗੱਲ ਫੇਰ ਕਹਿ ਰਿਹਾ ਕਿ ਮੈਂ মিডিਆ ਦੇ ਸਾਹਮਣੇ ਜਾਣ ਲੈਣਾ ਕਿ ਉਹ ਜ਼ਿੰਮੇਵਾਰੀ ਸਾਡੀ ਆ ਸੀਨੀਅਰ ਲੀਡਰਸ਼ਿਪ ਦੀ ਆ। ਸਾਡੇ ਕਿਸੇ ਨੌਜਵਾਨ ਨੂੰ ਕਿਸੇ ਵੀ ਦਬਾਅ ਠਾ ਕੇ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਜੇ ਕਿਸੇ ਵੀ ਗੱਲ ਦਾ ਕੋਈ ਜਵਾਬ ਲੈਣਾ ਆ ਤੇ ਸਾਡੇ ਕੋਲ ਆ ਕੇ ਆ ਜਾਵੇ ਐਕਟਿਵ ਹੋਵੇ ਉਹ ਤੇ ਕਾਨੂੰਨੀ ਤੇ ਦੂਸਰੇ ਉਹਨਾਂ ਤੇ ਜਿਹੜੇ ਸਾਡੇ ਨੌਜਵਾਨਾਂ ਦੇ ਪਰਚੇ ਨੇ ਰੱਦ ਹੋਣੇ ਚਾਹੀਦੇ ਕੋਈ ਵਕਾ ਵਕ ਹਾਲੇ ਦਾ ਇਸੇ ਕੰਮ ਚ ਆ ਤੂੰ ਤੁਮਕੋ ਤੇਮਾਰਾ ਖੂਬ ਅਮੇ ਹਮਾਰਾ ਖੂਬ ਤੁਸੀਂ ਆਓ ਇਧਰ ਆਪਣੀ ਮਾਤਾ ਦੇ ਝੰਡੇ ਲਾ ਕੇ ਜਾਂ ਆਪਣੇ ਮੁਲਕ ਦੇ ਝੰਡੇ ਲਾ ਕੇ ਜਾਂ ਆਪਣੇ ਕਿਸੇ ਰਖਵਾਲੇ ਦੇ ਝੰਡੇ ਲਾ ਕੇ ਤਾਂ ਨੂੰ ਸਮੱਸਿਆ ਨਹੀਂ ਅਸੀਂ ਆਪਣਾ ਧਾਰਮਿਕ ਝੰਡਾ ਲਾ ਕੇ ਜਾਈਏ ਜਾਂ ਆਪਣੇ ਧਾਰਮਿਕ ਕਿਸੇ ਨਾਇਕ ਦਾ ਝੰਡਾ ਲਾ ਕੇ ਜਾਈਏ ਤੁਹਾਨੂੰ ਤਕਲੀਫ ਨਹੀਂ ਹੋਣੀ ਚਾਹੀਦੀ ਇਹਦਾ ਇਹੋ ਹੀ ਹੱਲ ਆ ਜੇ ਇੱਕ ਦੂਸਰੇ ਚ ਕਮੀਆਂ ਕੱਢਾਂਗੇ ਤੇ ਜ਼ਬਰਦਸਤੀ ਥੋਪਾਂਗੇ ਉਹਦਾ ਕੋਈ ਹੱਲ ਨਹੀਂ ਉਹ ਤੇ ਫਿਰ ਅੱਗੇ ਸੰਘਰਸ਼ ਵਧੇਗਾ ਤੇ ਜੇ ਉਹ ਤਿਆਰ ਨੇ ਤੇ ਸਾਡਾ ਵੀ ਐਲਾਨ ਆ ਕਿ ਅਸੀਂ ਵੀ ਤਿਆਰ ਆ ਅੱਜ ਪਹਾੜੀ ਰਾਜਿਆਂ ਦੇ ਵਾਰਸਾਂ ਦਾ ਮੁਕਾਬਲਾ ਕਰਨ ਦੇ ਉਥੇ ਜ਼ਬਰਦਸਤੀ ਉਹਨਾਂ ਦੇ ਕੋਲੋਂ ਝੰਡੇ ਲਵਾਏ ਜਾਂਦੇ ਨੇ ਗੁੰਡਾਗਰਦੀ ਕਰਕੇ ਜਬਰਦਸਤੀ ਜਿਹੜੇ ਉਹਨਾਂ ਦੇ ਰਾਹ ਰੋਕੇ ਜਾਂਦੇ ਨੇ ਔਰ ਫਿਰ ਇਹ ਤੌਮਤਾ ਨਾਲ ਦੀ ਨਾਲ ਕਿਉਂਕਿ ਜਿਹੜਾ ਵੀ ਕੋਈ ਐਕਸ਼ਨ ਕਰਨਾ ਹੈ ਫਿਰ ਉਹਨੂੰ ਜਸਟੀਫਾਈ ਵੀ ਕਰਨਾ ਹੁੰਦਾ ਨਾਲ ਦੀ ਨਾਲ ਇਹ ਤੌਮਤਾ ਲਾਈਆਂ ਜਾਂਦੀਆਂ ਵੀ ਪੰਜਾਬ ਦੇ ਨੌਜਵਾਨ ਇੱਧਰ ਆਉਂਦੇ ਨੇ ਹੁੱਲੜਬਾਜੀ ਕਰਦੇ ਨੇ ਇਹ ਨਸ਼ੇ ਕੀਤੇ ਹੁੰਦੇ ਨੇ ਇਹਨਾਂ ਨੇ ਇਹ ਆ ਕਰਦੇ ਨੇ ਉਹ ਕਰਦੇ ਨੇ ਹੋਰ ਤੇ ਇਹ ਸੌ ਝੂਠ ਮਾਰ ਲੈਣ ਤੇ ਅਸੀਂ ਮੰਨ ਲਈਏ ਪਰ ਨਸ਼ੇ ਵਾਲੀ ਗੱਲ ਨੂੰ ਸਭ